ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਪੰਜੋਲੀ ਕਲਾਂ। ਜਿਹੜੇ ਕਹਿੰਦੇ ਨੇ ਪੰਜਾਬੀ ਕੰਮ ਨਹੀਂ ਕਰਦੇ, ਇਹ ਉਹ ਤੁਹਾਨੂੰ ਦਿਖਾਉਣੇ ਆ ਵੀ ਇਹ ਪੰਜਾਬ ਦੇ ਵਿੱਚ ਪੰਜਾਬੀ ਵੀ ਹੈਗੇ ਨੇ ਜਿਹੜੇ ਮਿਹਨਤ ਕਰਦੇ ਨੇ। ਆਪਾਂ ਅਕਸਰ ਕਹਿੰਦੇ ਆ ਵੀ ਜਿਹੜੇ ਪ੍ਰਵਾਸੀ ਨੇ ਉਹ ਜੀਰੀ ਲਗਾਉਂਦੇ ਨੇ, ਪ੍ਰਵਾਸੀਆਂ ਤੋਂ ਬਗੈਰ ਜੀਰੀ ਨਹੀਂ ਲੱਗਣੀ, ਪਰ ਜਿਹੜੇ ਪੰਜਾਬੀ ਨੇ ਜਿਨ੍ਹਾਂ ਨੇ ਮਿਹਨਤ ਕਰਨੀ ਹੈ, ਉਹ ਪੰਜਾਬੀ ਵੀ ਮਿਹਨਤ ਕਰ ਰਹੇ ਨੇ। ਆ ਬਿਲਕੁਲ ਪਿੰਡ ਪੰਜੋਲੀ ਦੇ ਨਜ਼ਦੀਕ ਇਹ ਜਿਹੜੇ ਪ੍ਰਵਾਸੀ ਨੇ, ਇਹ ਭੈਣਾਂ ਨੇ, ਮਾਤਾਵਾਂ ਨੇ, ਦੇਖੋ ਅਹ, ਜੀਰੀ ਲਗਾ ਰਹੇ ਨੇ, ਜਿਹਨੂੰ ਕਹਿੰਦੇ ਆਪਾਂ ਬਹੁਤ ਔਖਾ ਕੰਮ ਹੈ ਵੀ ਇਹ ਇਹ ਝੋਨਾ ਲਗਾਉਣਾ, ਇਹ ਜੀਰੀ ਲਗਾਉਣੀ, ਇਹ ਪੰਜਾਬੀਆਂ ਦਾ ਬਸ ਦਾ ਕੰਮ ਨਹੀਂ, ਇਹ ਤਾਂ ਪ੍ਰਵਾਸੀ ਉਹ ਲਗਾ ਸਕਦੇ ਨੇ, ਇਹ ਤਾਂ ਪ੍ਰਵਾਸੀਆਂ ਦੇ ਦਾ ਹੀ ਕੰਮ ਹੈ। ਕਿਉਂ ਭਾਈ, ਇਹ ਪੰਜਾਬੀ ਨੇ। ਇਹ ਜਿਹੜੀ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਪੰਜਾਬੀ ਨੇ, ਇਹ ਭੈਣਾਂ ਨੇ, ਮਾਤਾਵਾਂ ਨੇ, ਇਹ ਜਿਹੜੀਆਂ ਇਹ ਝੋਨਾ ਲਗਾ ਰਹੀਆਂ ਨੇ, ਜੀਰੀ ਲਗਾ ਰਹੀਆਂ ਨੇ ਮਿਹਨਤ ਕਰਕੇ। ਪਰਮਾਤਮਾ ਇਹ ਇਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਹ ਜਿਹੜੀ ਆਪਣੇ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਅਹ, ਪਾਲਣ ਪੋਸ਼ਣ ਕਰ ਰਹੇ ਨੇ, ਮਿਹਨਤ ਕਰ ਰਹੇ ਨੇ। ਇਹ ਸਾਰੀਆਂ ਇਹ ਲਗਭਗ ਇਹ ਭੈਣਾਂ ਤੇ ਮਾਤਾਵਾਂ ਹੀ ਨੇ। ਇਹ ਇੱਕ ਬਾਈ ਹੈ ਵਿੱਚ, ਬੰਦਾ ਇੱਕ ਹੈ ਵਿੱਚ। ਵੱਡੀ ਇਹਨਾਂ ਦੀ ਕੁਰਬਾਨੀ ਹੈ। ਦੇਖੋ, ਆਪਣੇ ਪਰਿਵਾਰਾਂ ਦੇ ਲਈ ਮਿਹਨਤ ਕਰ ਰਹੀਆਂ ਨੇ, ਝੋਨਾ ਅਹ, ਲਗਾ ਰਹੇ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਕਰ।